ਪਹਿਲਾ ਮਹੀਨਾ ਹੈ ਫੱਗਣ ਦਾ। ਫਗਨ ਮਹੀਨੇ ਦੇ ਸ਼ਬਦ ਬਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਮਝਾਉਣਾ ਕੀਤਾ ਹੈ ਕਿ ਇਸ ਮਹੀਨੇ ਵਿੱਚ ਇੱਕ ਨਾਮ ਜਪਣ ਵਾਲੇ ਗੁਰਮੁਖ ਜੀ ਨੂੰ ਕਿਸ ਤਰ੍ਹਾਂ ਇਸ ਮਹੀਨੇ ਵਿੱਚ ਉਸ ਪਰਮਾਤਮਾ ਦੇ ਹੁਕਮ ਵਿੱਚ ਮਹੀਨੇ 'ਚ ਬਤੀਤ ਕਰਨਾ ਚਾਹੀਦਾ ਹੈ। ਫਲ ਗੁਣ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫਲ ਗੁਣ, ਗੁਣਾਂ ਦਾ ਫਲ, ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸਿਆਲ ਦੀ ਰੁੱਤ ਤੋਂ ਬਾਅਦ ਇਹ ਮਹੀਨਾ ਫੱਗਣ ਦਾ ਸ਼ੁਰੂ ਹੁੰਦਾ ਹੈ, ਜਿਹਦੇ 'ਚ ਮੌਸਮ ਬੜਾ ਸੁਹਾਵਣਾ ਹੁੰਦਾ ਹੈ, ਠੰਡੀ ਮਿੱਠੀ ਰੁੱਤ ਹੁੰਦੀ ਹੈ। ਬਾਅਦ 'ਚ ਹੋਲਿਆਂ ਦੇ ਰੰਗ ਤਮਾਸ਼ੇ ਹੁੰਦੇ ਹਨ, ਖਿੜਿਆ ਹੋਇਆ ਬਸੰਤ ਦੀ ਬਹਾਰ ਹੁੰਦੀ ਹੈ, ਖਿੜਿਆ ਹੋਇਆ ਮਹੀਨਾ। ਤੇ ਸਾਹਿਬ ਜੀ ਸਮਝਾਉਣਾ ਕਰਦੇ ਹਨ ਕਿ ਮੇਰੇ ਹਿਰਦੇ ਵਿੱਚ ਵੀ ਫਲ ਗੁਣ ਆਨੰਦ ਉਪਾਰਜਨਾ, ਆਨੰਦ ਉਪਜ ਰਿਹਾ ਹੈ, ਹਰ ਸੱਜਣ ਪ੍ਰਗਟੇ ਆਏ। ਮੇਰੇ ਹਿਰਦੇ ਵਿੱਚ ਉਸ ਪਰਮਾਤਮਾ ਪ੍ਰਗਟ ਆਏ ਨੇ, ਪ੍ਰਤੱਖ ਆ ਵਸੇ ਹਨ। ਅੱਗੇ ਸਾਹਿਬ ਜੀ ਸਮਝਾਉਣਾ ਕਰਦੇ ਨੇ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਜਨ ਜੋ ਪਰਮਾਤਮਾ ਨਾਲ ਹਿੱਕ ਮਿੱਕ ਨੇ, ਸਾਹਿਬ ਜੀ ਸਮਝਾਉਣਾ ਕਰਦੇ ਹਨ ਕਿ ਮੈਂ ਸੁਣਿਆ ਹੈ ਉਹ ਪਰਮਾਤਮਾ ਨਾਲ ਮਿਲਾਣ ਵਿੱਚ ਸਮਰੱਥ ਹੁੰਦੇ ਨੇ, ਜਿਵੇਂ ਸਾਡਾ ਸਮਰੱਥ ਗੁਰੂ, ਗੁਰੂ ਗ੍ਰੰਥ ਸਾਹਿਬ ਜੀ, ਜੋ ਉਸ ਪਰਮਾਤਮਾ ਨਾਲ ਹਿੱਕ ਮਿੱਕ ਮਿਲਾਉਣ ਵਿੱਚ ਸਮਰੱਥ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੁਣਿਆ ਕਿ ਉਹ ਪਰਮਾਤਮਾ ਨਾਲ ਜੋੜ ਦਿੰਦੇ ਨੇ। ਅੱਗੇ ਸਾਹਿਬ ਜੀ ਸਮਝਾਉਣਾ ਕਰਦੇ ਨੇ, ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਪਰਮਾਤਮਾ ਆ ਵਸਦੇ ਨੇ, ਉਹਨਾਂ ਦੀ ਹਿਰਦੇ ਵਾਲੀ ਸੇਜ ਸੁੰਦਰ ਬਣ ਜਾਂਦੀ ਹੈ। ਸਾਹਿਬ ਜੀ ਸਮਝਾਉਣਾ ਕਰਦੇ ਨੇ ਕਿ ਸਰਬ ਸੁਖ, ਸਾਰੇ ਹੀ ਸੁੱਖ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਨੇ, ਫਿਰ ਦੁੱਖਾ ਨਾਹੀ ਜਾਏ, ਹੁਣ ਦੁੱਖਾ ਨਾ ਜਾਏ। ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ 'ਚ ਉੱਥੇ ਕੋਈ ਜਗ੍ਹਾ ਨਹੀਂ ਰਹਿੰਦੀ, ਜਿਨ੍ਹਾਂ ਦੇ ਹਿਰਦੇ 'ਚ ਉਹ ਪਰਮਾਤਮਾ ਪ੍ਰਗਟ ਆ ਵਸਦੇ ਨੇ। ਅੱਗੇ ਸਾਹਿਬ ਜੀ ਸਮਝਾਉਣਾ ਕਰਦੇ ਨੇ, ਇੱਛ ਪੁੰਨੀ ਵਡਭਾਗਣੀ ਹਰ ਪਾਇਆ, ਵਰ ਪਾਇਆ ਹਰਿ ਰਾਇ। ਉਹਨਾਂ ਵਡਭਾਗਣ ਜੀਵ ਇਸਤਰੀਆਂ, ਆਪਾਂ ਸਾਰੇ ਹੀ ਉਸ ਪਰਮਾਤਮਾ ਦੇ ਜੀਵ ਇਸਤਰੀ ਹਾਂ। ਸਾਡਾ ਸਾਰਿਆਂ ਦਾ ਉਹ ਪਰਮਾਤਮਾ, ਉਹ ਮਾਲਕ, ਉਹ ਖਸਮ ਹੈ। ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਹੇ ਪਰਮਾਤਮਾ ਜੀ, ਆਪ ਜੀ ਸਾਡੇ ਖਸਮ ਹੋ, ਪਤੀ ਹੋ, ਅਸੀਂ ਸਾਰੇ ਆਪ ਜੀ ਦੇ ਆਸਰੇ ਤੇ ਹਾਂ। ਜਿਵੇਂ ਇੱਕ ਇਸਤਰੀ ਦਾ ਸਰ ਦਾ ਤਾਜ, ਸਰਤਾਜ ਉਹਦਾ ਆਦਮੀ ਜੀਵ ਬੰਦਾ ਹੁੰਦਾ ਹੈ, ਖਸਮ ਹੁੰਦਾ ਹੈ, ਉਸੇ ਤਰ੍ਹਾਂ ਸਾਡੇ ਸਾਰੇ ਜੀਵ ਇਸਤਰੀਆਂ ਦਾ ਹੇ ਪ੍ਰਮਾਤਮਾ ਜੀ, ਆਪ ਜੀ ਖਸਮ ਹੋ। ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਅਸੀਂ ਤੇਰੇ ਜੀਵ ਹਾਂ ਪ੍ਰਮਾਤਮਾ ਜੀ, ਤੂੰ ਹੀ ਸਾਡੀ ਰੱਖਿਆ ਕਰ। ਇੱਥੇ ਸਾਹਿਬ ਜੀ ਸਮਝਾਉਣਾ ਕਰਦੇ ਨੇ ਕਿ ਇਛ ਪੁਨੀ ਵਡਭਾਗਣੀ ਵਰ ਪਾਇਆ ਹਰਿ ਰਾਇ। ਉਹਨਾਂ ਵਡਭਾਗਣਾਂ ਜੀਵ ਇਸਤਰੀਆਂ ਦੀ ਮਨੋਕਾਮਨਾ, ਮਨ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਉਹਨਾਂ ਨੂੰ ਹਰੀ ਪ੍ਰਭੂ ਖਸਮ ਮਿਲ ਪੈਂਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਹਰ ਸੱਜਣ ਪ੍ਰਗਟਿਆ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਉਹ ਸਤਸੰਗੀ ਸਹੇਲੀਆਂ ਨਾਲ, ਆਓ ਸਤਸੰਗੀ ਸਹੇਲੀਆਂ, ਸਤਸੰਗਤ ਵਿੱਚ ਬੈਠ ਕੇ ਨਾਲ ਰਲ ਕੇ ਗੋਬਿੰਦ ਦੇ, ਪਰਮਾਤਮਾ ਦੇ ਸਿਫਤ ਸਲਾਹ ਦੇ ਗੀਤ, ਉਸ ਪਰਮਾਤਮਾ ਦੇ ਗੀਤ ਅਲਾਪਦੇ ਹਨ, ਆਤਮਿਕ ਆਨੰਦ ਪੈਦਾ ਕਰਨ ਵਾਲੀ ਗੁਰਬਾਣੀ ਗਾਉਂਦੇ ਹਨ। ਹਰ ਜਿਹਾ ਅਵਰ ਨਾ ਦੀਸਈ, ਕੋਈ ਦੂਜਾ ਲਵੇ ਨਾ ਲਾਏ। ਸਾਹਿਬ ਜੀ ਸਮਝਾਉਣਾ ਕਰਦੇ ਨੇ, ਪਰਮਾਤਮਾ ਵਰਗਾ ਕੋਈ ਹੋਰ, ਉਸ ਦੀ ਬਰਾਬਰੀ ਕਰ ਸਕਣ ਵਾਲਾ ਕੋਈ ਦੂਜਾ ਨਹੀਂ ਹੈ, ਨਾ ਹੀ ਕਿਤੇ ਕੋਈ ਉਸ ਪਰਮਾਤਮਾ ਮਾਲਕ ਦੇ ਬਰਾਬਰ ਹੋਰ ਕੋਈ ਦਿਸਦਾ ਹੈ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀ ਨ ਜਾਏ। ਉਹ ਪਰਮਾਤਮਾ ਹਲਤ ਪਲਤ, ਹਲਤ ਇਹ ਲੋਕ, ਪਰਲੋਕ ਪਲਕ, ਦੋਨੋਂ ਸਵਾਰ ਦਿੰਦੇ ਨੇ ਉਹ ਪਰਮਾਤਮਾ। ਉਹਨਾਂ ਨੂੰ ਆਪਣੇ ਚਰਨਾਂ 'ਚ ਲਿਵ ਲੀਨਤਾ ਵਾਲੀ ਐਸੀ ਥਾਂ ਬਖਸ਼ੀ ਹੈ ਜੋ ਕਦੇ ਡੋਲਦੀ ਨਹੀਂ। ਕਿਹਨਾਂ ਦੇ? ਜਿਨ੍ਹਾਂ ਦੇ ਹਰ ਸੱਜਣ ਪ੍ਰਗਟੇ ਆਏ। ਸੰਸਾਰ ਸਾਗਰ ਤੇ ਰਖਿਅਨ, ਬਹੁਰ ਨਾ ਜਨਮੇ ਤਾਏ। ਪਰਮਾਤਮਾ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ ਅਤੇ ਜਨਮ ਮਰਨ ਦੇ ਗੇੜ ਵਿੱਚ ਉਹ ਮੁੜ ਦੁਬਾਰਾ ਨਹੀਂ ਆਉਂਦੇ। ਜਨਮ ਮਰਨ ਦੇ ਗੇੜ ਵਿੱਚ ਉਹ ਖਲਾਸੀ ਕਰ ਜਾਂਦੇ ਨੇ, ਭਾਵ ਕਿ ਉਹਨਾਂ ਦਾ ਫਿਰ ਆਵਾਗਮਨ ਦਾ ਗੇੜ ਖਤਮ ਹੋ ਜਾਂਦਾ ਹੈ, ਜਿਨ੍ਹਾਂ ਤੇ ਪਰਮਾਤਮਾ ਆਪ ਮਿਹਰ ਕਰਦਾ ਹੈ। ਸੰਸਾਰ ਸਾਗਰ ਤੇ ਰੱਖੇ। ਇਹ ਸੰਸਾਰ ਇੱਕ ਸਾਗਰ ਹੈ, ਜਿਹਦੇ ਵਿੱਚ ਜੀਵ ਜੰਮਦਾ ਹੈ, ਮਰਦਾ ਹੈ, ਫਿਰ ਜੰਮਦਾ ਹੈ, ਮਰਦਾ, ਇਸੇ ਤਰ੍ਹਾਂ ਦੌੜ ਭੱਜ ਲੱਗੀ ਰਹਿੰਦੀ ਹੈ। ਪਰ ਜਦੋਂ ਪਰਮਾਤਮਾ ਕਿਰਪਾ ਕਰਦਾ ਹੈ ਤੇ ਇਹ ਦੌੜ ਭੱਜ ਖਤਮ ਹੋ ਕੇ ਪਰਮਾਤਮਾ ਆਪਣੇ ਚਰਨਾਂ ਵਿੱਚ ਥਾਂ ਬਖਸ਼ਦਾ ਹੈ, ਭਾਵ ਆਪਣੀ ਨਗਰੀ 'ਚ ਵਾਸਾ ਬਖਸ਼ਦਾ ਹੈ।
ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਹੇ ਪ੍ਰਮਾਤਮਾ ਜੀ, ਸਾਡੀ ਇੱਕ ਜਿਹਵਾ ਹੈ, ਆਪ ਜੀ ਦੇ ਗੁਣ ਅਨੇਕ ਹਨ, ਅਸੀਂ ਕਿਹੜੇ ਕਿਹੜੇ ਗੁਣ ਚ ਬਿਆਨ ਕਰੀਏ। ਹੇ ਪ੍ਰਮਾਤਮਾ ਜੀ, ਉਸ ਦਾ ਆਸਰਾ ਤੱਕਦੇ ਹਨ, ਉਸ ਮਾਲਕ ਦਾ ਆਸਰਾ ਤੱਕਦੇ ਹਨ ਜੀਵ, ਅਤੇ ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ ਰੱਖ ਕੇ ਸੰਸਾਰ ਸਾਗਰ ਤੋਂ ਤਰ ਜਾਂਦੇ ਹਨ। ਅਖੀਰਲੇ ਬੰਦ ਵਿੱਚ ਸਾਹਿਬ ਜੀ ਸਮਝਾਉਣਾ ਕਰਦੇ ਹਨ, ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਫਲਗੁਣ ਫਗਣ ਦੇ ਮਹੀਨੇ ਵਿੱਚ ਉਸ ਪਰਮਾਤਮਾ ਨੂੰ, ਉਸ ਮਾਲਕ ਨੂੰ ਧਿਆਉਣਾ ਕਰ, ਜਿਹਦੇ ਨੂੰ ਕਿਸੇ ਦਾ ਕੋਈ ਫੋੜਾ ਲਾਲਚ ਨਹੀਂ, ਕੋਈ ਕਿਸੇ ਵਡਿਆਈ ਦੀ ਕੋਈ ਤਾਂਘ ਨਹੀਂ, ਜੋ ਨਿਸ਼ਕਾਮ ਹੈ, ਭਾਵ ਜਿਹਨੂੰ ਕਿਸੇ ਦਾ ਵੀ ਰਤਾ ਭਰ ਕਿਸੇ ਚੀਜ਼ ਦਾ ਲਾਲਚ ਨਹੀਂ, ਜੋ ਪਰਮਾਤਮਾ ਬੇਅੰਤ ਹੈ, ਅਪਾਰ ਹੈ। ਹੇ ਭਾਈ, ਫਗਣ ਵਿੱਚ ਉਸ ਪਰਮਾਤਮਾ ਨੂੰ ਸਲਾਹ ਕਰ ਜੋ ਤੇਰੀਆਂ ਸਾਰੀਆਂ ਲੋੜਾਂ ਪੂਰੀ ਕਰਨ ਵਾਲਾ ਹੈ, ਜੋ ਦਾਤਾਰ ਹੈ, ਦਾਤਾ ਦੇਣ ਵਾਲਾ ਹੈ, ਉਸ ਨੂੰ ਸਲਾਹੁਣਾ ਕਰ। ਸਤਿਗੁਰੂ ਮਹਾਰਾਜ ਰਹਿਮਤ ਕਿਰਪਾ ਕਰਨ, ਸਾਡੇ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਦੇ ਨਾਮ ਦੇ ਵਾਸੇ ਹੋਣ। ਅਸੀਂ ਵੀ ਜੋ ਬਾਣੀ ਪੜ੍ਹੀ ਹੈ, ਸੁਣੀ ਹੈ, ਉਹਦਾ ਵਾਸਾ ਸਾਡੇ ਹਿਰਦੇ ਵਿੱਚ ਹੋਵੇ। ਗੁਰੂ ਮਹਾਰਾਜ ਆਪ ਰਹਿਮਤ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਮਹਾਰਾਜ ਆਪ ਬਖਸ਼ ਲੈਣ। ਸਾਡਾ ਵੀ ਇਹ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਫਲ ਗੁਣ ਆਨੰਦ ਅਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਏ। ਇਛ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰਿਓ ਨਹਿ ਚਲ ਦਿੱਤੀ ਨ ਜਾਏ। ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੇ ਤਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਏ ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਇਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।